ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਖੇਡ ਪ੍ਰੇਮੀਆਂ, ਮੈਂ ਤੁਹਾਡਾ ਆਪਣਾ ਗੱਗੀ ਖੀਰਾਵਾਲੀ ਤੇ ਅੱਜ ਭਾਜੀ ਹੁਣਾਂ ਕੋਲ ਆਏ ਆ। ਭਾਜੀ ਹੁਣੀਆਂ ਪੁੱਛਣ ਲੱਗੇ ਸੀ ਮੇਰੇ ਤੋਂ ਕੈਂਪ ਦਾ। ਹਾਂਜੀ ਭਾਈ।
ਹਾਂਜੀ ਭਲਵਾਨ ਜੀ, ਕਿੱਦਾਂ ਚੱਲਣ ਡਿਆ ਕੈਂਪ ਦਾ?
ਭਾਈ, ਕੈਂਪ ਵਧੀਆ ਚੱਲੀ ਜਾਂਦਾ। ਆਪਣੇ ਕੋਲ ਰਿਹਾਇਸ਼ ਵਾਲੇ ਮੁੰਡੇ ਵੀ ਆਏ ਪਏ ਆ, 15 15 16 ਜਣੇ ਆ।
ਠੀਕ ਹੈ ਭਲਵਾਨ ਜੀ।
ਬਾਕੀ ਹੋਰ ਆ ਜਾਣੇ ਆ, ਵਿੱਚੋਂ ਕਈ ਖੇਡਣ ਵਾਲੇ ਆ।
ਠੀਕ ਹੈ ਜੀ।
ਤੇ ਜਿਹੜੇ ਅਪ ਡਾਊਨ ਕਰਨ ਵਾਲੇ ਮੁੰਡੇ ਪਹਿਲਾਂ ਸਟਾਰਟਿੰਗ ਵਿੱਚ ਬਹੁਤ ਜ਼ਿਆਦਾ ਸੀਗੇ।
ਹਾਂਜੀ।
ਵਿੱਚੋਂ ਹੁਣ ਯਾਨੀ ਕਿ 40 ਕੁ ਜਾਣੇ ਫੇਰ ਵੀ ਹੁੰਦੇ ਆ।
ਠੀਕ ਹੈ ਜੀ।
15 ਕੁ ਹੁੰਦੇ ਆਪਣੇ ਵਧੀਆ, ਯਾਨੀ ਕਿ ਜਿੰਨੇ ਹੁਣ ਰਹਿ ਗਏ ਮਿਹਨਤ ਵਾਲੇ ਆ।
ਠੀਕ ਹੈ ਤੇ ਹਾਂਜੀ, ਦੱਸਿਓ ਆਉਣਾ ਹੋਏ ਮੁੰਡਿਆਂ ਨੇ ਤੇ ਕਿੱਦਾਂ ਸੰਪਰਕ?
ਜਿਹੜੇ ਬਾਕੀ ਭੱਜ ਭੁੱਜ ਗਏ। ਭਾਈ, ਇਦਾਂ ਨਾ ਮੈਨੂੰ ਫੋਨ ਕਰਕੇ ਆਉਣ, ਕਿਉਂਕਿ ਮੈਨੂੰ ਨਾ ਉਹ ਕਾਪੀ ਤੇ ਨਾਂ ਤਾਂ ਬਹੁਤ ਜਨਤਾ ਨੇ ਲਿਖਾਏ ਆ ਵੀ ਭਾਜੀ ਹੋਰ ਨਾ ਰੱਖੀ ਨਾ, ਵੀ ਥੋੜਾ ਜਿਹਾ ਆਪਾਂ ਦੇਖ ਕੇ ਰੱਖਦੇ।
ਠੀਕ ਹੈ ਜੀ। ਠੀਕ ਹੈ।
ਹੁਣ ਮੇਰੇ ਕੋਲ ਖੇਡਣ ਵਾਲੇ ਮੁੰਡੇ ਭਾਜੀ 10 ਆ, ਜਿਹੜੇ ਖੇਡਦੇ ਆਏ ਆ, ਇੰਜਰੀਆਂ ਆਈਆਂ ਆ, ਉਹਨਾਂ ਦੀ ਮੈਂ ਗੇਮ ਲਵਾਈ ਆ, ਉਹ ਮੈਨੂੰ ਰਿਜ਼ਲਟ ਦਿੰਦੇ ਆ।
ਠੀਕ ਹੈ ਜੀ। ਓਕੇ ਜੀ।
ਤਿੰਨ ਮੁੰਡੇ ਅੱਜ ਮੈਂ ਮੈਚ ਤੇ ਭੇਜੇ ਆ।
ਠੀਕ ਹੈ ਜੀ।
ਇੱਕ ਮੁੰਡਾ ਕਮਲ ਆ ਜਾਗਪੁਰੀ ਆ, ਜਿੱਦਣ ਦਾ ਕੈਂਪ 'ਚ ਆਇਆ ਮੇਰੇ ਨਾਲ ਮੈਚਾਂ ਤੇ ਹੀ ਆ, ਕਿਉਂਕਿ ਉਹਦੇ ਲਗਾ ਸੋਹਣੇ ਆ।
ਠੀਕ ਹੈ ਭਲਵਾਨ ਜੀ। ਠੀਕ ਹੈ ਜੀ।
ਤੇ ਬਾਕੀ ਮੈਂ ਫਰੈਸ਼ ਮੁੰਡੇ ਵੀ ਆ ਵਿੱਚ, ਵੀ ਜਿਨ੍ਹਾਂ ਨੇ ਆਣ ਕੇ ਸ਼ੁਰੂ ਇੱਥੋਂ ਕਰਨੀ ਆ।
ਠੀਕ ਹੈ ਜੀ।
ਕੱਦ ਕਾਠ ਵਧੀਆ ਆ, 6-6 ਫੁੱਟ ਦੇ ਆ ਹਨਾ, ਮਿਹਨਤ ਲੱਗੀ, ਖੁੱਲੇ ਸਰੀਰ ਦੇ ਆ, ਤਕੜੇ ਹੋਣੇ ਹੀ ਹੋਣੇ ਆ ਜੇ ਦਿਲੋਂ ਲਾਉਣਗੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਭਲਵਾਨ ਜੀ।
ਬਾਕੀ ਇਦਾਂ ਹੁੰਦੀ ਨਾ ਭਾਜੀ, ਕਈ ਕਹਿੰਦਾ ਸਾਡਾ ਦਿਲ ਨਹੀਂ ਲੱਗਦਾ, ਇੱਕ ਵਿੱਚੋਂ ਚਲ ਗਿਆ ਕਹਿੰਦਾ ਮੇਰਾ ਜੀ ਨਹੀਂ ਲੱਗਦਾ। ਹੁਣ ਆਪਾਂ ਧੱਕੇ ਨਾਲ ਥੋੜਾ ਰੱਖ ਸਕਦੇ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ।
ਉਹ ਮੈਂ ਕਿਹਾ ਜੇ ਕੱਲ ਨੂੰ ਤੂੰ ਪਲੇਅਰ ਬਣ ਗਿਆ, ਬਾਹਰ ਖੇਡਣ ਗਿਆ, ਤਾਂ ਫੇਰ ਕਰੂੰਗਾ ਵੀ ਮੇਰਾ ਜੀ ਨਹੀਂ ਲੱਗਦਾ, ਮੈਂ ਲੈ ਜਾਓ।
ਆਹੋ, ਫਿਰ ਉਹ ਤੇ ਜਾਣਾ ਹੀ ਪੈਣਾ। ਹਾਂਜੀ ਹਾਂਜੀ।
ਇਦਾਂ ਆ ਭਾਜੀ।
ਠੀਕ ਹੈ ਭਲਵਾਨ ਜੀ, ਫਿਰ thank you ਆ। ਤੇ ਚਲੋ ਪਰਮਾਤਮਾ, ਭਲਵਾਨ ਕੋ ਜਾਓ ਸਾਰੇ ਮੁੰਡੇ, ਮਿਹਨਤ ਕਰੋ ਭਲਵਾਨ ਕੋ ਜਾ ਕੇ, ਤੇ ਸੀਨੀਅਰ ਪਲੇਅਰ ਆ ਤੇ ਵਧੀਆ ਪਲੇਅਰ ਹੈ।
ਓਕੇ ਭਾਈ, ਧੰਨਵਾਦ ਜੀ। ਬਾਕੀ ਇਦਾਂ ਨਾ ਭਾਈ ਆਪਣਾ ਆ, ਆਪਾਂ ਖੇਡੀ ਹੋਈ ਆ, ਜਿਹੜੀਆਂ ਚੀਜ਼ਾਂ ਆਪਾਂ ਦੱਸਣੀਆਂ ਆ, ਜਿਹੜਾ ਨਹੀਂ ਖੇਡਿਆ ਉਹ ਕੋਚ ਕਿੱਥੋਂ ਦੱਸ ਦੂ ਹਨਾ।
ਹਾਂ, ਉਹ ਨਹੀਂ ਨਹੀਂ ਦੱਸੂਗਾ ਭਲਵਾਨ ਜੀ, ਉਹ ਤੇ ਮੈਂ ਤੁਹਾਡੀ ਗੱਲ ਨਾਲ ਐਗਰੀ ਬਿਲਕੁਲ ਜੀ।
ਪਤਾ ਕੀ ਆ, ਪ੍ਰੈਕਟੀਕਲੀ ਜਿਹੜਾ ਆਪਾਂ ਹੰਢਾਇਆ ਪਿਆ ਆਪਣੇ ਪਿੰਡੇ ਤੇ। ਹੁਣ ਤੁਸੀਂ ਆ ਭਾਈ, ਤੁਸੀਂ ਖੇਡੇ, ਤੁਹਾਨੂੰ ਹਰੇਕ ਚੀਜ਼ ਦਾ ਪਤਾ।
ਹਾਂਜੀ ਹਾਂਜੀ। ਹਾਂਜੀ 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 ਭਾਜੀ।
ਜਿਹੜਾ ਬੰਦਾ ਨਹੀਂ ਖੇਡਿਆ ਉਹ ਪ੍ਰੈਕਟਿਸ ਦੂਜੀ ਕਰਾ ਦੂ, ਕਿੱਦਾਂ ਬੱਚੇ, ਉਹ ਦੂਜੀ ਪ੍ਰੈਕਟਿਸ ਕਰਾ ਦੂ, ਪਰ ਜਿਹੜੀ ਗੇਮ ਦੀ ਉਹ ਕਿੱਥੋਂ ਦੱਸ ਦੂ ਕਿਹੜਾ ਲਗਾ ਮਾਰਨਾ, ਰੇਡਰ ਦੀ ਗਲਤੀ ਕਿੱਥੋਂ ਦੱਸ ਦੂ, ਜਾਫੀ ਨੂੰ ਕਿੱਥੋਂ ਦੱਸ ਦੂ ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂ, ਇਹ ਤੇ ਗੱਲ ਤੁਹਾਡੀ, ਇਹ ਤੇ ਗੱਲ ਠੀਕ ਹੈ ਭਲਵਾਨ ਜੀ।
ਦੂਜੀ ਟੈਕਨੀਕਲੀ ਐਕਸਰਸਾਈਜ਼ ਭਾਵੇਂ ਸਾਡੇ ਨਾਲੋਂ ਵਧੀਆ ਕਰਾ ਦੇਵੇ ਕੋਈ ਪ੍ਰੋਫੈਸ਼ਨਲ ਕੋਚ, ਪਰ ਜਿਹੜੀਆਂ ਚੀਜ਼ਾਂ ਹੁਣ ਅਸੀਂ ਵੀ ਆਪਣੀ ਜ਼ਿੰਦਗੀ ਕੱਢੀ ਇਸ ਚੀਜ਼ ਨਾਲ, ਜਿਹੜੀਆਂ ਕਬੱਡੀ ਦੀਆਂ ਬਰੀਕੀਆਂ ਆਪਾਂ ਦੱਸ ਸਕਦੇ ਆ, ਉਹ ਪ੍ਰੋਫੈਸ਼ਨਲੀ ਬੰਦਾ ਨਹੀਂ ਦੱਸ ਸਕਦਾ।
ਠੀਕ ਹੈ। ਹੂੰ। ਹਾਂਜੀ। ਹਾਂ, ਇਹ ਤੇ ਗੱਲ ਠੀਕ ਹੈ ਭਲਵਾਨ।
ਤਾਂ ਵਧੀਆ ਤਾਂ ਆਪਣਾ ਲੱਖਾ ਭਾ ਵੀ ਆ ਗਿਆ ਉਹ ਇੱਧਰ।
ਠੀਕ ਹੈ ਫਿਰ ਭਲਵਾਨ ਜੀ, ਧੰਨਵਾਦ, thank you.
ਓਕੇ ਓਕੇ ਵੀਰੇ, ਧੰਨਵਾਦ ਜੀ।
ਅੱਜ ਆਪਣੇ ਗੁਰਦਾਸਪੁਰ ਚ ਆਏ ਨੇ ਭਲਵਾਨ ਹੋਣੀ, welcome ਹੈ ਭਲਵਾਨ ਉਹਨਾਂ ਦਾ।
ਮੈਂ ਕਿਹਾ ਆਪਣਾ ਮਾਝਾ ਹੀ ਮਾਝਾ ਕਰ ਬਸ। Thank you Bhai.
Thank you ਜੀ।
ਕਿਉਂ ਪਹਿਲਾਂ ਲੱਗਣਾ? ਆਲਾਂ ਦੇ ਉਹਨੂੰ, ਆਲਾਂ ਦੇ ਉਹਨੂੰ।
ਚਪੇੜ ਹੀ ਮਾਰੀ।
ਆਉਂਦੇ ਲੱਗ।
ਲੱਤ ਨੂੰ ਓਏ, ਲੱਤ ਨੂੰ, ਲੱਤ ਨੂੰ, ਲੱਤ ਨੂੰ ਪੈ, ਲੱਤ ਨੂੰ ਪੈ, ਲੱਤਾਂ ਨੂੰ ਪੈ ਸਾਲਾ।
ਲਗਾ ਦੇ ਉਹਨੂੰ ਪਹਿਲਾਂ ਕਿ ਨਾ। ਚੜ ਉੱਤੇ, ਚੜ ਉੱਤੇ, ਚੜ ਉੱਤੇ। ਤੂੰ ਜਾਣ ਕੇ ਬਾਹਰ ਚੱਲ ਜਾਂਦੇ, ਹੱਥ ਲਾ ਕੇ।
ਓਏ, ਇਹ ਕੰਮ ਨਹੀਂ।
ਫੜ ਲਾ ਕੈਂਚੀ ਮਾਰ।
ਕਰਾ ਕੈਂਚੀ ਕਰਾ ਸਾਲਿਆ, ਬਸ ਠੀਕ ਆ।
ਚੱਲ ਚੁੱਕ ਦੇ, ਚੁੱਕ ਦੇ। ਉਹ ਲੈ ਛੱਡਤੀ ਉਹ। ਕੱਢ।
ਲੈ ਵੀਰ।
ਬਾਲ ਜਦੋਂ ਪਿੱਛੇ ਨੂੰ ਜਾਣ ਡਿਆ ਤੂੰ ਉਧਰ ਨੂੰ।